ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਚੌਵੀ X ਸੱਤ Punjab. ਪਟਿਆਲਾ ਦੇ ਸਰਕਾਰੀ ਮਹਿੰਦਰਾ ਕਾਲਜ ਵਿਖੇ ਜ਼ਿਲ੍ਹਾ ਪੱਧਰੀ ਤੌਰ ਤੇ ਤੈਰਾਕੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਕਰੀਬ ਸੌ ਤੋਂ ਵੱਧ ਤੈਰਾਕਾਂ ਨੇ ਹਿੱਸਾ ਲਿਆ। ਇਸ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਪਟਿਆਲਾ ਸ਼ਹਿਰ ਦੇ ਮੇਅਰ ਕੁੰਦਨ ਗੋਗੀਆ ਪਹੁੰਚੇ, ਜਿਨ੍ਹਾਂ ਨੇ ਪਹਿਲਾ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਤੈਰਾਕਾਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਦੌਰਾਨ ਸੀਨੀਅਰ ਕੋਚ ਰਾਜਪਾਲ ਸਿੰਘ ਵੀ ਮੌਜੂਦ ਰਹੇ।
ਜਿਹੜਾ ਅੱਜ ਸਵਿਮਿੰਗ ਦਾ ਕੰਪੀਟੀਸ਼ਨ, ਸੀਨੀਅਰ ਜੂਨੀਅਰ ਦਾ ਕੰਪੀਟੀਸ਼ਨ ਹੋਇਆ ਹੈ, ਔਰ ਕੋਚ ਸਾਹਿਬ ਐਂਡ ਮੈਨੇਜਮੈਂਟ ਜਿਹੜੀ ਵੀ ਇਹਨਾਂ ਦੀ ਹੈ, ਔਰ ਕਿਉਂਕਿ ਮੈਨੂੰ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ, ਕੋਚ ਸਾਹਿਬ ਬਾਰੇ ਬਥੇਰਾ ਸੁਣਿਆ ਹੈਗਾ, ਵਧੀਆ ਬੱਚਿਆਂ ਨੂੰ ਮਿਹਨਤ ਕਰਾ ਰਹੇ ਔਰ ਸਕਸੈਸਫੁਲ ਮੈਂ ਆਪ ਦੇਖ ਰਿਹਾ ਸੀਗਾ ਵੀ ਬੱਚੇ ਵੈਸੇ ਤਾਂ ਫਿਜ਼ੀਕਲੀ ਫਿੱਟ ਵੀ ਹੁੰਦੇ ਆ, ਔਰ ਪੰਜਾਬ ਦੀ ਸਰਕਾਰ ਦਾ ਫੈਸਲਾ ਵੀ ਹੈ ਵੀ ਰੰਗਲਾ ਪਾ- ਪੰਜਾਬ ਬਣਾਉਣਾ, ਤਾਂ ਇਹ ਉਹਦਾ ਪਾਰਟ ਹੈ। ਔਰ ਮੈਂ ਮੁਬਾਰਕਬਾਦ ਦਿੰਦਾ ਕੋਚ ਸਾਹਿਬ ਨੂੰ ਵੀ, ਜਿਹੜੇ ਬੱਚੇ ਤਿਆਰ ਹੋ ਰਹੇ ਆ, ਅੱਗੇ ਜਾ ਕੇ ਨਾਲੇ ਤਾਂ ਸਿਹਤ ਵੱਲੋਂ ਤੰਦਰੁਸਤ ਰਹਿਣਗੇ, ਨਾਲੇ ਆਪਣਾ ਪੰਜਾਬ ਦਾ ਨਾਮ ਉੱਚਾ ਕਰਨਗੇ। ਔਰ ਸਰਕਾਰ ਵੱਲੋਂ ਜਿਹੜੀ ਹੈਲਪ ਦੀ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ। ਧੰਨਵਾਦ ਬਹੁਤ ਬਹੁਤ।
ਮੈਂ ਇੱਥੇ ਸਪੋਰਟਸ ਡਿਪਾਰਟਮੈਂਟ ਵੱਲੋਂ ਤੈਰਾਕੀ ਕੋਚ ਨਿਯੁਕਤ ਹਾਂ। ਅੱਜ ਸਾਡੇ ਤੈਰਾਕੀ ਸਰਕਾਰੀ ਤੈਰਾਕੀ ਪੂਲ ਤੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਤੇ ਗਰੁੱਪ ਚਾਰ ਦੇ ਤੈਰਾਕੀ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਲਗਭਗ ਡੇਢ ਸੌ ਤੋਂ ਦੋ ਸੌ ਬੱਚੇ ਨੇ ਪਾਰਟਿਸਪੇਟ ਕੀਤਾ ਤੇ ਇਹਨਾਂ ਬੱਚਿਆਂ ਦੀ ਸਹੂਲਤ ਲਈ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਮੁਹੱਈਆ ਕਰਾਈ ਗਈ ਅਤੇ ਡਿਕੈਥਲਨ ਨੇ ਵੀ ਸਾਡੇ ਲਈ ਇਹਨਾਂ ਬੱਚਿਆਂ ਲਈ ਗਿਫਟ ਦਾ ਅਰੇਂਜ ਕੀਤਾ ਤੇ ਇਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਗਿਫਟ ਵੀ ਦਿੱਤੇ ਗਏ। ਜਿਹੜੇ ਬੱਚੇ ਮੈਡਲਿਸਟ ਆਏ ਨੇ, ਉਹਨਾਂ ਨੂੰ ਫਸਟ ਤੇ ਸੈਕੰਡ ਦੀ ਸਿਲੈਕਸ਼ਨ ਲੁਧਿਆਣਾ ਵਿਖੇ ਅਠਾਰਾਂ ਤੋਂ ਵੀਹ ਜਿਹੜੀ ਸਾਡੀ ਸਬ ਜੂਨੀਅਰ, ਜੂਨੀਅਰ ਤੇ senior boys and girls the state level the competition ਹੋ ਰਿਹਾ ਹੈ, ਉਸ ਵਿੱਚ ਜਿਹੜੇ ਬੱਚੇ ਮੈਡਲ ਨੇ ਉਹ ਭਾਗ ਲੈਣਗੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਚੌਵੀ X ਸੱਤ Punjab. ਪਟਿਆਲਾ ਦੇ ਸਰਕਾਰੀ ਮਹਿੰਦਰਾ ਕਾਲਜ ਵਿਖੇ ਜ਼ਿਲ੍ਹਾ ਪੱਧਰੀ ਤੌਰ ਤੇ ਤੈਰਾਕੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਕਰੀਬ ਸੌ ਤੋਂ ਵੱਧ ਤੈਰਾਕਾਂ ਨੇ ਹਿੱਸਾ ਲਿਆ। ਇਸ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਪਟਿਆਲਾ ਸ਼ਹਿਰ ਦੇ ਮੇਅਰ ਕੁੰਦਨ ਗੋਗੀਆ ਪਹੁੰਚੇ, ਜਿਨ੍ਹਾਂ ਨੇ ਪਹਿਲਾ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਤੈਰਾਕਾਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਦੌਰਾਨ ਸੀਨੀਅਰ ਕੋਚ ਰਾਜਪਾਲ ਸਿੰਘ ਵੀ ਮੌਜੂਦ ਰਹੇ।
ਜਿਹੜਾ ਅੱਜ ਸਵਿਮਿੰਗ ਦਾ ਕੰਪੀਟੀਸ਼ਨ, ਸੀਨੀਅਰ ਜੂਨੀਅਰ ਦਾ ਕੰਪੀਟੀਸ਼ਨ ਹੋਇਆ ਹੈ, ਔਰ ਕੋਚ ਸਾਹਿਬ ਐਂਡ ਮੈਨੇਜਮੈਂਟ ਜਿਹੜੀ ਵੀ ਇਹਨਾਂ ਦੀ ਹੈ, ਔਰ ਕਿਉਂਕਿ ਮੈਨੂੰ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ, ਕੋਚ ਸਾਹਿਬ ਬਾਰੇ ਬਥੇਰਾ ਸੁਣਿਆ ਹੈਗਾ, ਵਧੀਆ ਬੱਚਿਆਂ ਨੂੰ ਮਿਹਨਤ ਕਰਾ ਰਹੇ ਔਰ ਸਕਸੈਸਫੁਲ ਮੈਂ ਆਪ ਦੇਖ ਰਿਹਾ ਸੀਗਾ ਵੀ ਬੱਚੇ ਵੈਸੇ ਤਾਂ ਫਿਜ਼ੀਕਲੀ ਫਿੱਟ ਵੀ ਹੁੰਦੇ ਆ, ਔਰ ਪੰਜਾਬ ਦੀ ਸਰਕਾਰ ਦਾ ਫੈਸਲਾ ਵੀ ਹੈ ਵੀ ਰੰਗਲਾ ਪਾ- ਪੰਜਾਬ ਬਣਾਉਣਾ, ਤਾਂ ਇਹ ਉਹਦਾ ਪਾਰਟ ਹੈ। ਔਰ ਮੈਂ ਮੁਬਾਰਕਬਾਦ ਦਿੰਦਾ ਕੋਚ ਸਾਹਿਬ ਨੂੰ ਵੀ, ਜਿਹੜੇ ਬੱਚੇ ਤਿਆਰ ਹੋ ਰਹੇ ਆ, ਅੱਗੇ ਜਾ ਕੇ ਨਾਲੇ ਤਾਂ ਸਿਹਤ ਵੱਲੋਂ ਤੰਦਰੁਸਤ ਰਹਿਣਗੇ, ਨਾਲੇ ਆਪਣਾ ਪੰਜਾਬ ਦਾ ਨਾਮ ਉੱਚਾ ਕਰਨਗੇ। ਔਰ ਸਰਕਾਰ ਵੱਲੋਂ ਜਿਹੜੀ ਹੈਲਪ ਦੀ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ। ਧੰਨਵਾਦ ਬਹੁਤ ਬਹੁਤ।
ਮੈਂ ਇੱਥੇ ਸਪੋਰਟਸ ਡਿਪਾਰਟਮੈਂਟ ਵੱਲੋਂ ਤੈਰਾਕੀ ਕੋਚ ਨਿਯੁਕਤ ਹਾਂ। ਅੱਜ ਸਾਡੇ ਤੈਰਾਕੀ ਸਰਕਾਰੀ ਤੈਰਾਕੀ ਪੂਲ ਤੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਤੇ ਗਰੁੱਪ ਚਾਰ ਦੇ ਤੈਰਾਕੀ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਲਗਭਗ ਡੇਢ ਸੌ ਤੋਂ ਦੋ ਸੌ ਬੱਚੇ ਨੇ ਪਾਰਟਿਸਿਪੇਟ ਕੀਤਾ ਤੇ ਇਹਨਾਂ ਬੱਚਿਆਂ ਦੀ ਸਹੂਲਤ ਲਈ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਮੁਹੱਈਆ ਕਰਾਈ ਗਈ ਅਤੇ ਡਿਕੈਥਲਨ ਨੇ ਵੀ ਸਾਡੇ ਲਈ ਇਹਨਾਂ ਬੱਚਿਆਂ ਲਈ ਗਿਫਟ ਦਾ ਅਰੇਂਜ ਕੀਤਾ ਤੇ ਇਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਗਿਫਟ ਵੀ ਦਿੱਤੇ ਗਏ। ਜਿਹੜੇ ਬੱਚੇ ਮੈਡਲਿਸਟ ਆਏ ਨੇ, ਉਹਨਾਂ ਨੂੰ ਫਸਟ ਤੇ ਸੈਕੰਡ ਦੀ ਸਿਲੈਕਸ਼ਨ ਲੁਧਿਆਣਾ ਵਿਖੇ ਅਠਾਰਾਂ ਤੋਂ ਵੀਹ ਜਿਹੜੀ ਸਾਡੀ ਸਬ ਜੂਨੀਅਰ, ਜੂਨੀਅਰ ਤੇ senior boys and girls the state level the competition ਹੋ ਰਿਹਾ ਹੈ, ਉਸ ਵਿੱਚ ਜਿਹੜੇ ਬੱਚੇ ਮੈਡਲ ਨੇ ਉਹ ਭਾਗ ਲੈਣਗੇ।